Bathinda ਦੇ ਵਿੱਚ ਮਾਮੂਲੀ ਵਿਵਾਦ ਨੂੰ ਲੈ ਕੇ ਹਵਾਈ ਫਾਇਰ ਹੋਏ। ਲਾਇਸੈਂਸੀ ਰਿਵਾਲਵਰ ਦੇ ਨਾਲ ਇੱਕ ਸ਼ਖਸ ਨੇ ਫਾਇਰ ਕਰ ਦਿੱਤਾ। ਅਨਾਜ ਮੰਡੀ ਦੇ ਵਿੱਚ ਇੱਕ ਦੁਕਾਨ ਦੇ ਬਾਹਰ ਇਹ ਹੰਗਾਮਾ ਹੋਇਆ। ਗੱਡੀ ਠੀਕ ਕਰਾਉਣ ਨੂੰ ਲੈ ਕੇ ਦੋ ਵਿਅਕਤੀਆਂ ਦੇ ਵਿੱਚ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਫਾਇਰਿੰਗ ਨੂੰ ਅੰਜਾਮ ਦਿੱਤਾ ਗਿਆ।
ਇਹਨਾਂ ਨੇ ਸੈਲਫ ਕਰਾਇਆ ਸੀ ਬਾਈ ਦੋ ਮਹੀਨੇ ਪਹਿਲਾਂ। ਉਹ ਸੈਲਫ ਆਪਣਾ ਹੈ ਨਹੀਂ ਸੀ, ਚੇਂਜ ਕਰਕੇ ਲਿਆਏ ਗਏ ਹੋਰ ਗੱਡੀ ਦਾ ਖੋਲ ਕੇ, ਠੀਕ ਹੈ ਜੀ। ਤੇ ਇਹਨੂੰ ਆਖਿਆ ਵੀ ਭਾਈ ਆਪਣਾ ਸੈਲਫ ਹੈ ਨਹੀਂ, ਕਹਿੰਦੇ ਸਹੁੰ ਖਾ ਗੁਰਦੁਆਰੇ ਦੀ ਸਹੁੰ ਖਾ ਗਏ। ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਤੁਸੀਂ ਸੈਲਫ ਹੋਰ ਲੈ ਜਾਓ, ਕੋਈ ਦਿੱਕਤ ਨਹੀਂ। ਪੰਦਰਾਂ ਸੌ ਰੁਪਏ ਦੀ ਕੋਈ ਵੱਡੀ ਗੱਲ ਨਹੀਂ ਸੀ, ਠੀਕ ਹੈ ਜੀ। ਆਪਾਂ ਕਹਤਾ ਲੈ ਜਾਓ ਤੇ ਲੈਣਾ ਆਏ, ਉਹ ਕਰਨ ਆਏ, ਇਹ ਦੋਨੇ ਭਾਈ ਆਏ, ਦੋਨੇ ਭਾਈ ਆ ਕੇ ਸਾਨੂੰ ਗਾਲਾਂ ਦੇਣ ਲੱਗ ਗਏ ਜੀ ਤੇ ਧੱਕੇ ਮਾਰਨ ਲੱਗ ਗਏ, ਐਂ ਕਰ ਦਿਓ, ਜਾਓ ਕਰ ਦਿਓ। ਮੁੜ ਕੇ ਇੱਥੋਂ ਭੱਜ ਕੇ ਇਹਨਾਂ ਨੇ ਆ ਕੇ ਅਸਲਾ ਚੱਕ ਲੈਣਾ, ਅਸਲਾ ਕੇ ਫਿਰ ਚਲੇ।
ਕਿੰਨੇ ਫਾਇਰ ਕੀਤੇ?
ਦੋ ਫਾਇਰ ਕੱਢੇ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਲੇਟ ਆਈ।
ਜੀ ਜੀ। ਤੇ ਉਹ ਜਿਹੜਾ ਅਸਲਾ ਫਿਰ ਪੁਲਿਸ ਲੈ ਗਈ?
ਹਾਂ, ਪੁਲਿਸ ਅਸਲਾ ਲੈ ਗਈ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਨਾ ਵੀਰੇ ਸਲਫ ਦਾ ਕੰਮ ਕਰਦੇ ਪਏ ਸੀ, ਇਹਨਾਂ ਦੀ ਲੜਾਈ ਹੋਈ ਸੀ। ਅਸੀਂ ਤਾਂ ਦੇਖੀ ਪੁਲਿਸ ਆਈ, ਫਾਇਰ ਵੀ ਨਿਕਲੇ ਆ। ਹੁਣ ਦੇਖੋ ਕੀ ਬਣਦਾ ਜੀ।
ਅੱਛਾ, ਕਦੋਂ ਕੁ ਦੀ ਗੱਲ ਹੈ?
ਆਹ ਅੱਧਾ ਘੰਟਾ ਹੋ ਗਿਆ।
ਅੱਛਾ ਅੱਛਾ ਕਿਹੜਾ ਏਰੀਆ ਹੈ?
ਇਹ ਆਪਣੇ ਦਾਣਾ ਮੰਡੀ।
ਅੱਛਾ ਅੱਛਾ ਹਾਂ, ਕਿੰਨੇ ਫਾਇਰ ਕੀਤੇ ਗਏ?
ਦੋ ਫਾਇਰ ਕੱਢੇ।
ਵੀਰ ਜੀ, ਕੀ ਨਾਮ ਹੈ ਤੇ ਕੀ ਘਟਨਾ ਹੋਈ ਇੱਥੇ?
ਬਾਈ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਆਪਣੀ ਦਾਣਾ ਮੰਡੀ 'ਚ ਦੁਕਾਨ ਹੈ ਜੀ। ਆਪਣਾ ਗੱਡੀਆਂ ਦੇ ਏਸੀਆਂ ਦਾ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਹਾਂ। ਆਪਾਂ ਦੋ ਮਹੀਨੇ ਕਿਸੇ ਦਾ ਸੈਲਫ ਕਰਕੇ ਦਿੱਤਾ ਸੀਗਾ ਜੀ ਗੱਡੀ ਦਾ। ਉਹ ਅੱਜ ਆ ਕੇ ਕਹਿ ਰਿਹਾ ਵੀ ਮੇਰਾ ਚੱਲਿਆ ਨਹੀਂ ਸੈਲਫ। ਅਸੀਂ ਆਖਿਆ ਵੀ ਚੱਲ ਤੇਰਾ ਦੁਬਾਰੇ ਕਰ ਦਿੰਦੇ ਹਾਂ। ਉਹਦਾ ਅਸੀਂ ਦੁਬਾਰੇ ਸੈਲਫ ਕਰ ਰਹੇ ਸੀਗੇ ਜੀ। ਉਹ ਜਿਹੜੇ ਆਪਣੇ ਇੱਥੇ ਨਾਲ ਆਪਣੇ ਬਾਣੀਏ ਆ ਜੀ, ਉਹਨਾਂ ਦਾ ਦੋਸਤ ਸੀਗਾ ਜੀ ਉਹ। ਉਹ ਬਾਣੀਏ ਦੋਨੇ ਭਰਾ ਆ ਗਏ ਜੀ, ਇੱਥੇ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ ਜੀ, ਕਹਿੰਦੇ ਤੁਸੀਂ ਠੱਗੀਆਂ ਮਾਰਦੇ ਹੋ, ਤੁਸੀਂ ਐਂ ਕਰਦੇ ਹੋ। ਅਸੀਂ ਆਖਿਆ ਵੀਰੇ ਵੀ ਸਾਡੀ ਦੁਕਾਨਦਾਰੀ ਹੈ, ਵੀ ਤੁਸੀਂ ਇਹ ਗੱਲਾਂ ਨਾ ਕਰੋ। ਮੁੜ ਕੇ ਉਹਨਾਂ ਨੇ ਕਿਹਾ ਸਾਡੇ ਨਾਲ ਹੱਥੋਂ ਪਾਈ ਕਰਨ ਲੱਗੇ ਜੀ, ਅਸੀਂ ਵੀ ਹੱਥੋਂ ਪਾਈ ਹੋ ਗਏ ਜੀ। ਇੱਥੋਂ ਜਾ ਕੇ ਉਹਨਾਂ ਨੇ ਆਪਦੇ ਘਰ ਕੋਲੇ ਜਾ ਕੇ ਪਿਸਟਲ ਕੱਢ ਕੇ ਫਾਇਰ ਕਰੇ ਜੀ। ਹੁਣ ਅਸੀਂ ਕੰਪਲੇਨ ਕਰੀ ਹੈ ਜੀ, ਕਹਿੰਦਾ ਦੇਖੋ ਅੱਗੇ ਕੀ ਕਾਰਵਾਈ ਹੁੰਦੀ ਹੈ।
ਪੁਲਿਸ ਆਈ ਸੀ ਫਿਰ?
ਹਾਂਜੀ ਹਾਂਜੀ ਬਾਈ ਜੀ, ਪੁਲਿਸ ਆ ਗਈ ਸੀ।
ਠੀਕ ਹੈ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ?
ਤੇ ਮੇਰਾ ਨਾਮ ਜੀ ਐਸਆਈ ਧਰਮ ਸਿੰਘ ਹੈ। ਮੈਂ ਚੌਂਕੀ ਇੰਚਾਰਜ ਸਿਵਲ ਹਸਪਤਾਲ Bathinda ਲੱਗਿਆ ਹੋਇਆ। ਅ, ਅੱਜ ਕਰੀਬ ਚਾਰ ਕੁ ਵਜੇ ਮੈਨੂੰ ਕੰਟਰੋਲ ਰੂਮ Bathinda ਤੋਂ ਇੱਕ ਫੋਨ ਆਇਆ ਸੀ ਵੀ ਅ, ਦਾਣਾ ਮੰਡੀ ਨੇੜੇ H D F C bank Bathinda ਕੋਈ ਕਿਸੇ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਤੇ ਅਸੀਂ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ, ਪੜਤਾਲ ਕੀਤੀ ਹੈ, ਜਿੱਥੇ ਸਾਨੂੰ ਪਤਾ ਲੱਗਿਆ ਕੋਈ ਅ, ਇੰਦਰਜੀਤ ਸਿੰਘ ਸਨ of Jagjit ਅ, jagjit ਸਿੰਘ ਹੈ ਅ, ਬੀੜ ਬਹਿਮਣ ਦੇ, ਉਹ ਆਟੋ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਆ ਤੇ ਉਹਨਾਂ ਦੀ ਤੇ ਉਹਨਾਂ ਦੇ ਸਾਹਮਣੇ ਇੱਕ ਅੱਜ ਇਹ, ਅਹ, ਹੈਗੇ ਜਿਹੜੇ ਸ਼ਟਰਿੰਗ ਸਟੋਰ ਵਾਲੇ, ਅਹ, ਉਹਨਾਂ ਦਾ ਨਾਮ ਹੈਗਾ ਮੋਹਿਤ ਗੋਇਲ, ਉਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ ਸੀ ਤੇ ਮਾਮੂਲੀ ਤਕਰਾਰਬਾਜ਼ੀ ਤੇ ਜਿਹੜਾ ਹੈਗਾ ਅਹ, ਮੋਹਿਤ ਗੋਇਲ ਨੇ ਆਪਣੇ ਲਾਇਸੈਂਸੀ ਰਿਵਾਲਵਰ ਪੁਆਇੰਟ ਟੂ ਟੂ ਨਾਲ ਦੋ ਹਵਾਈ ਫਾਇਰ ਕੀਤੀ ਹੈ, ਜਿਸ ਤੇ ਅਸੀਂ ਅਹ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਇਸ ਰਸਤੇ ਵਿੱਚ ਵੀ ਲੈ ਗਏ?
ਅਹ ਦੇਖੋ ਜੀ, ਅਹ ਜਿਹੜਾ ਹੈਗਾ ਮੋਹਿਤ ਗੋਇਲ ਹੈ, ਅਹ ਜਿਹਨੇ ਜਿਹਦੇ ਵੱਲੋਂ ਹਵਾਈ ਫਾਇਰ ਕੀਤੇ ਹੈ, ਉਹਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਮੁਕੱਦਮਾ ਦਰਜ ਕਰਕੇ ਅਸਲਾ ਬਰਾਮਦ ਕਰ ਲਿਆ।
ਅਸਲਾ ਬਰਾਮਦ ਕਰ ਲਿਆ?